Good morning students, class 7, subject Punjabi. ਬੇਟਾ, ਅੱਜ ਆਪਾਂ ਪੰਜਾਬੀ ਗ੍ਰਾਮਰ ਦੇ ਵਿੱਚ, ਪੰਜਾਬੀ ਵਿਆਕਰਨ ਦੇ ਵਿੱਚ 12th chapter ਕਰਾਂਗੇ, ਕਿਰਿਆ। ਕਿਰਿਆ ਕੀ ਹੁੰਦੀ ਹੈ ਅਤੇ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਸਭ ਤੋਂ ਪਹਿਲਾਂ ਕੀ ਹੈ ਬੇਟਾ, ਕਿਰਿਆ 'ਚ ਆਪਾਂ ਕਿਰਿਆ ਦੀ ਡੈਫੀਨੇਸ਼ਨ ਕਰਾਂਗੇ। ਕਿਰਿਆ ਕਿਸ ਨੂੰ ਕਹਿੰਦੇ ਹਨ? ਉਹ ਸ਼ਬਦ ਜਿਨ੍ਹਾਂ ਤੋਂ ਸਾਨੂੰ ਕਿਸੇ ਦੇ ਕੰਮ ਦੇ ਕਰਨ ਜਾਂ ਹੋਣ ਦਾ, ਕਿਸੇ ਵਸਤੂ ਜਾਂ ਵਿਅਕਤੀ ਦੀ ਸਥਿਤੀ ਦਾ ਬੋਧ ਹੁੰਦਾ ਹੈ, ਉਹਨਾਂ ਸ਼ਬਦਾਂ ਨੂੰ ਵਿਆਕਰਨ ਵਿੱਚ ਕਿਰਿਆ ਆਖਿਆ ਜਾਂਦਾ ਹੈ। ਕੀ ਹੈ ਬੇਟਾ? ਉਹ ਸ਼ਬਦ ਜਿਨ੍ਹਾਂ ਤੋਂ ਸਾਨੂੰ ਕਿਸੇ ਕੰਮ ਦੇ ਕਰਨ ਜਾਂ ਹੋਣ ਦਾ, ਕਿਸੇ ਵੀ ਕੰਮ ਦੇ ਕਰਨ ਜਾਂ ਹੋਣ ਦਾ ਜਾਂ ਕਿਸੇ ਵਸਤੂ ਜਾਂ ਵਿਅਕਤੀ ਦੀ ਸਥਿਤੀ ਦਾ ਬੋਧ ਹੋਵੇ, ਉਸ ਨੂੰ ਸ਼ਬਦਾਂ ਨੂੰ ਵਿਆਕਰਨ ਵਿੱਚ ਕਿਰਿਆ ਆਖਿਆ ਜਾਂਦਾ ਹੈ।
It transport water,
ਕਿਰਿਆ ਦੇ ਭੇਦ।
and nutrients for root nutrition.
ਕਿਰਿਆ ਦੇ ਮੁੱਖ ਰੂਪ ਵਿੱਚ ਦੋ ਭੇਦ ਹਨ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਪਹਿਲਾ ਕੀ ਹੈ? ਅਕਰਮਕ ਕਿਰਿਆ। ਜਿਸ ਕਿਰਿਆ ਦੇ ਨਾਲ ਕਰਮ ਨਾ ਹੋਵੇ। ਬੇਟਾ, ਕੀ ਹੁੰਦਾ ਹੈ? ਜਿਸ ਵਾਕ ਦੇ ਵਿੱਚ ਕਿਰਿਆ ਦੇ ਨਾਲ ਕਰਮ ਨਾ ਹੋਵੇ, ਉਹ ਕਿਰਿਆ ਕਿਹੜੀ ਹੁੰਦੀ ਹੈ? ਅਕਰਮਕ।
Transport, the transport water, the transport water, nutrients, nutrients, It transport four,
ਉਹ ਕਿਹੜੀ ਕਿਰਿਆ ਹੁੰਦੀ ਹੈ? ਅਕਰਮਕ ਕਿਰਿਆ। ਜਿਸ ਕਿਰਿਆ ਦੇ ਨਾਲ ਕਰਮ ਨਾ ਹੋਵੇ, ਜਿਸ ਦਾ ਫਲ ਜਿਹੜਾ ਕਰਤਾ ਉੱਤੇ ਹੀ ਪਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਕਿ ਮਾਤਾ ਜੀ ਕੱਤਦੇ ਹਨ, ਰਿੰਕੂ ਖੇਡਦਾ ਹੈ, ਅਕਰਮ ਲਿਖਦਾ ਹੈ, ਰੂਪਾ ਪੜ੍ਹਦੀ ਹੈ, Anjali ਗਾਉਂਦੀ ਹੈ।
four
ਇਹਨਾਂ ਵਿੱਚ ਕੀ ਹੈ ਬੇਟਾ, ਅਗਰ ਆਪਾਂ ਮਤਲਬ ਕਿ ਕੀ ਲਗਾ ਕੇ ਪ੍ਰਸ਼ਨ ਕਰੀਏ, ਮਾਤਾ ਜੀ ਕੀ ਕੱਤਦੇ ਹਨ, ਤਾਂ ਸਾਨੂੰ ਕੋਈ ਆਨਸਰ ਨਹੀਂ ਮਿਲਦਾ।
root, ਥੱਪੜ ਮਾਰੂ ਪੁੱਠੀ ਤੇ ਦਿਮਾਗ ਕਰ।
ਇਹਦਾ ਮਤਲਬ ਕੀ ਹੈ? ਇਹ ਅਕਰਮਕ ਕਿਰਿਆ। ਜਿਹੜਾ ਆਨਸਰ ਮਿਲੇਗਾ ਉਹ ਕੀ ਹੁੰਦਾ? ਕਰਮ। ਰਿੰਕੂ ਖੇਡਦਾ ਹੈ, ਰਿੰਕੂ ਕੀ ਖੇਡਦਾ ਹੈ, ਆਪਾਂ ਨੂੰ ਕੁਝ ਨਹੀਂ ਪਤਾ ਲੱਗ ਰਿਹਾ। ਇਹਦਾ ਮਤਲਬ ਕੀ ਇਹਦੇ ਵਿੱਚ ਕਰਮ ਨਹੀਂ ਹੈ, ਤਾਂ ਉਹ ਕੀ ਹੋ ਗਿਆ?
Transport water,
ਅਕਰਮਕ ਕਿਰਿਆ।
transport water and
ਜਿਵੇਂ ਅੰਜਲੀ ਗਾਉਂਦੀ ਹੈ। ਇਹਨਾਂ ਵਾਕਾਂ ਵਿੱਚ ਕੀ ਕਿਹੜੇ ਸਾਰੀਆਂ ਕਿਰਿਆਵਾਂ ਕੀ ਹਨ? ਅਕਰਮਕ, ਕਿਉਂਕਿ ਇਹਦੇ ਵਿੱਚ ਕੀ ਹੈ? ਸਿਰਫ ਕਰਤਾ ਹੈ ਜਾਂ ਕੀ ਹੈ? ਕਿਰਿਆ। ਜਿਵੇਂ ਕਰਤਾ ਕੀ ਹੈ? ਮਾਤਾ ਜੀ। ਕਿਰਿਆ ਕੀ ਹੈ? ਕੱਤਦੇ ਹਨ। ਕਰਮ ਨਹੀਂ ਹੈ। ਇਹਨਾਂ ਸਾਰੇ ਵਾਕਾਂ ਦੇ ਵਿੱਚ ਕੋਈ ਵੀ ਕਰਮ ਨਹੀਂ ਹੈ, ਇਸ ਲਈ ਕਿਹੜੀ ਕਿਰਿਆ? ਅਕਰਮਕ ਕਿਰਿਆ। ਨੈਕਸਟ ਕੀ ਹੈ ਬੇਟਾ? ਸਕਰਮਕ। ਜਿਸ ਵਾਕ ਵਿੱਚ ਕਿਰਿਆ ਦਾ ਕਰਤਾ ਤੇ ਕਰਮ ਦੋਨੇ ਹੋਣ, ਜਿਸ ਵਾਕ ਵਿੱਚ ਕਿਰਿਆ ਦਾ ਕਰਤਾ ਤਾਂ ਹੋਵੇ ਹੀ, ਨਾਲ ਕਰਮ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਸਕਰਮਕ ਕਿਰਿਆ। ਜਿਵੇਂ ਮਾਤਾ ਜੀ ਚਰਖਾ ਕੱਤਦੇ ਹਨ। ਅਗਰ ਹੁਣ ਆਪਾਂ ਇਹਨੂੰ ਕੀ ਲਗਾ ਕੇ ਪ੍ਰਸ਼ਨ ਕਰੀਏ, ਮਾਤਾ ਜੀ ਕੀ ਕੱਤਦੇ ਹਨ, ਤਾਂ ਸਾਨੂੰ ਪਤਾ ਲੱਗਦਾ ਨਾ ਚਰਖਾ, ਤਾਂ ਇਹਦੇ ਵਿੱਚ ਸਾਨੂੰ ਜਿਹੜਾ ਆਨਸਰ ਮਿਲਦਾ ਉਹ ਕਰਮ ਹੁੰਦਾ ਹੈ। ਇਸ ਦਾ ਮਤਲਬ ਕੀ ਹੋ ਗਿਆ? ਸਕਰਮਕ ਕਿਰਿਆ। ਜਿਹਦੇ ਵਿੱਚ ਕਰਮ ਹੈ, ਕਰਮ ਅਤੇ ਕਰਤਾ ਦੋਨੋਂ ਹਨ, ਉਹ ਕੀ ਹੈ? ਸਕਰਮਕ ਕਿਰਿਆ। ਰਿੰਕੂ ਫੁੱਟਬਾਲ ਖੇਡਦਾ ਹੈ। ਰਿੰਕੂ ਕੀ ਖੇਡਦਾ ਹੈ? ਅਗਰ ਆਪਾਂ ਇਹਨੂੰ ਪ੍ਰਸ਼ਨ ਲਗਾ ਕੇ ਪੁੱਛੀਏ, ਬੇਟਾ ਰਿੰਕੂ ਕੀ ਖੇਡਦਾ ਹੈ, ਤਾਂ ਕੀ ਆਨਸਰ ਮਿਲਦਾ ਆਪਾਂ ਨੂੰ? ਫੁੱਟਬਾਲ। ਇਹਦਾ ਮਤਲਬ ਕੀ ਹੈ? ਇਹ ਸਕਰਮਕ ਕਿਰਿਆ ਹੈ। ਅਕਰਮ ਚਿੱਠੀ ਲਿਖਦਾ ਹੈ। ਅਕਰਮ ਕੀ ਲਿਖਦਾ ਹੈ? ਚਿੱਠੀ। ਰੂਪਾ ਰਸਾਲਾ ਪੜ੍ਹਦੀ ਹੈ। ਰੂਪਾ ਕੀ ਪੜ੍ਹਦੀ ਹੈ? ਰਸਾਲਾ। ਅੰਜਲੀ ਗੀਤ ਗਾਉਂਦੀ ਹੈ। ਅੰਜਲੀ ਕੀ ਗਾਉਂਦੀ ਹੈ? ਗੀਤ। ਉਪਰੋਕਤ ਵਾਕਾਂ ਵਿੱਚ ਕੀ ਹੈ? ਕਿਰਿਆ ਕਿਹੜੀ ਹੈ? ਸਕਰਮਕ।
ਜਿਵੇਂ ਕਿ ਇਹਦੇ ਵਿੱਚ ਕਰਤਾ ਇਹ ਹੈ, ਕਰਮ ਇਹ ਹੈ, ਕਿਰਿਆ ਇਹ ਹੈ। ਕਰਤਾ ਕਿਹੜਾ ਹੁੰਦਾ ਵਾਕ ਵਿੱਚ? ਕਿਸੇ ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕਰਤਾ ਆਖਿਆ ਜਾਂਦਾ ਹੈ। ਜਿਸ ਤੇ ਕੰਮ ਕੀਤਾ ਜਾਵੇ, ਉਸ ਨੂੰ ਕਰਮ ਆਖਿਆ ਜਾਂਦਾ ਹੈ। ਜਿਹੜਾ ਕੰਮ ਕਰਨ ਵਾਲਾ ਵਿਅਕਤੀ ਹੁੰਦਾ ਹੈ ਜਾਂ ਕੰਮ ਕਰਨ ਵਾਲਾ ਹੁੰਦਾ, ਉਸ ਨੂੰ ਕਰਤਾ ਕਿਹਾ ਜਾਂਦਾ ਹੈ। ਜਿਸ ਤੇ ਕੰਮ ਕੀਤਾ ਜਾਵੇ, ਉਸ ਨੂੰ ਕਰਮ ਕਿਹਾ ਜਾਂਦਾ ਹੈ।